ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। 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 ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸੰਤ ਬਾਬਾ ਰਾਮਦਾਸ ਜੀ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ 1 ਤਰੀਕ ਤੋਂ ਲੈ ਕੇ 22 ਤਰੀਕ ਤੱਕ ਅਖੰਡ ਪਾਠ ਹੁੰਦੇ ਨੇ ਤੇ 22 ਤਰੀਕ ਨੂੰ ਸਾਲਾਨਾ ਜੋੜ ਮੇਲਾ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇਸ ਮੇਲੇ ਵਿੱਚ ਸਵੇਰ ਤੋਂ ਹੀ ਅਖੰਡ ਪਾਠ ਦੇ ਭੋਗ ਤੋਂ ਬਾਅਦ ਧਾਰਮਿਕ ਪ੍ਰੋਗਰਾਮ ਹੁੰਦੇ ਨੇ। ਸ਼ਾਮ ਨੂੰ 4 ਵਜੇ ਕੁਸ਼ਤੀਆਂ ਹੁੰਦੀਆਂ ਨੇ ਤੇ ਕੁਸ਼ਤੀਆਂ ਦੇ ਵਿੱਚ ਚੰਗੇ ਚੰਗੇ ਪਹਿਲਵਾਨ ਆਪਣਾ ਜ਼ੋਰ ਦਿਖਾਉਂਦੇ ਨੇ। ਇਹ ਮੇਲਾ ਹਰ ਸਾਲ ਦੀ ਤਰ੍ਹਾਂ ਧਾਰਮਿਕ ਤੌਰ ਤੇ ਮਨਾਇਆ ਜਾਂਦਾ ਹੈ ਤੇ ਇਸ ਮੇਲੇ ਵਿੱਚ ਸਾਨੂੰ ਇਹ ਮਿਲਦਾ ਹੈ ਕਿ ਸਾਰੇ ਰਲ ਮਿਲ ਕੇ ਰਹੋ ਤੇ ਪਰਮਾਤਮਾ ਨਾਮ ਜਪਣਾ ਚਾਹੀਦਾ ਹੈ। ਇਹ ਬਾਬਾ ਜੀ ਦਾ ਸੰਦੇਸ਼ਾ ਹੈ ਕਿ ਨਾਮ ਨਾਲ ਜੋੜਨਾ। ਇਸ ਮੇਲੇ ਵਿੱਚ ਸਾਨੂੰ ਇਹ ਮਿਲਦਾ ਹੈ ਕਿ ਰਲ ਮਿਲ ਕੇ ਰਹਿਣ ਨਾਲ ਆਪਾਂ ਨਸ਼ਿਆਂ ਤੋਂ ਬਚ ਸਕਦੇ ਹਾਂ, ਨਸ਼ਿਆਂ ਤੋਂ ਬਚ ਸਕਦੇ ਹਾਂ, ਚੰਗੇ ਕੰਮ ਕਰ ਸਕਦੇ ਹਾਂ। ਇਹ ਮੇਲੇ ਵਿੱਚ ਸਾਰੀ ਦਿਹਾੜੀ ਧਾਰਮਿਕ ਪ੍ਰੋਗਰਾਮ ਚੱਲਦਾ ਹੈ ਤੇ ਸ਼ਾਮ ਨੂੰ ਕੁਸ਼ਤੀਆਂ ਤੇ ਰਾਤ ਨੂੰ ਆਤਿਸ਼ਬਾਜ਼ੀ ਚਲਾਈ ਜਾਂਦੀ ਹੈ। ਇਹ ਮੇਲਾ ਸਾਨੂੰ ਧਾਰਮਿਕ ਰਹਿਣ ਦਾ ਸੰਦੇਸ਼ ਦਿੰਦਾ ਹੈ। ਕੁਸ਼ਤੀਆਂ ਹੁੰਦੀਆਂ ਨੇ, ਉਹਨਾਂ ਵਿੱਚ ਜ਼ੋਰ ਦਿਖਾਉਣ ਵਾਲੇ ਸਭ ਤੋਂ ਪਹਿਲਾਂ ਸੁਲਤਾਨਵਿੰਡ ਦਾ ਪਹਿਲਵਾਨ ਕਾਸ਼ੀ ਪਹਿਲਵਾਨ, ਉਸ ਤੋਂ ਬਾਅਦ ਸ਼ੇਰੋਂ ਦੇ ਪਹਿਲਵਾਨ, ਉਹ ਤੋਂ ਬਾਅਦ ਜੱਸਾ ਪੱਟੀ, ਉੱਥੋਂ ਦੇ ਅਖਾੜੇ ਦੇ ਪਹਿਲਵਾਨ ਆ ਕੇ ਕੁਸ਼ਤੀਆਂ ਵਿੱਚ ਜ਼ੋਰ ਦਿਖਾਉਂਦੇ ਨੇ। ਕੁਸ਼ਤੀਆਂ ਵੇਖਣ ਯੋਗ ਹੁੰਦੀਆਂ ਨੇ ਤੇ ਪਹਿਲਵਾਨ ਵੀ ਸ਼ਲਾਘਾਯੋਗ ਹੁੰਦੇ ਨੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਪਿੰਡ ਸੁਲਤਾਨਵਿੰਡ ਸੰਤ ਬਾਬਾ ਰਾਮਦਾਸ ਜੀ ਦੇ ਸਾਲਾਨਾ ਜੋੜ ਮੇਲੇ ਤੇ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਮਤਲਬ ਸ੍ਰੀ ਗੁਰੂ ਰਾਮਦਾਸ ਜੀ ਦਾ 86ਵਾਂ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ। ਲੰਗਰ ਹਾਲ ਦਾ ਪ੍ਰੋਜੈਕਟ 45,000 ਦਾ ਸੀਗਾ, ਉਹ 45 ਲੱਖ ਦਾ, ਉਹ ਮਤਲਬ 2 ਸਾਲਾਂ ਲਈ ਕੰਪਲੀਟ ਹੋ ਗਿਆ ਵਾ। ਮਹਾਰਾਜ ਚੜ੍ਹਦੀ ਕਲਾ ਕਰੇ ਲੋਕ ਸੰਗਤਾਂ ਦੇ ਸਹਿਯੋਗ ਨਾਲ ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ, ਤੇ ਵਾਹਿਗੁਰੂ ਚੜ੍ਹਦੀ ਕਲਾ ਕਰੇ। ਹਰ ਇੱਕ ਕੰਮ ਤੋਂ ਮਤਲਬ ਵਧੀਆ ਵਧੀਆ ਪ੍ਰੋਗਰਾਮ ਇੱਥੇ ਹੁੰਦਾ ਵਾ। ਆਈ ਸੰਗਤਾਂ ਦੇ ਕਵੀਸ਼ਰ ਲੱਗਦੇ ਨੇ ਤੇ ਮਤਲਬ ਹੋਰ ਲੰਗਰ ਹਾਲ ਚੱਲਣ ਡੇ ਨੇ, ਚਾਹ ਪਕੌੜਿਆਂ ਦੇ ਚੱਲਣ ਡੇ ਨੇ। ਬਾਬੇ ਦੀ ਬਹੁਤ ਜ਼ਿਆਦਾ ਕਿਰਪਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।